ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ RIAR FOOD ਚੈਨਲ ਤੇ, YouTube ਤੇ। ਅੱਜ ਤੁਹਾਨੂੰ ਅਸੀਂ ਮਸਰਾਂ ਦੀ ਦਾਲ ਬਣਾ ਕੇ ਵਿਖਾਉਂਦੇ ਆ ਜੀ। ਦਲੇ ਹੋਏ ਮਸਰਾਂ ਦੀ ਦਾਲ ਵੇਖਿਓ ਤੁਸੀਂ ਕਿੰਨੀ ਸਵਾਦ ਤੇ ਕਿੰਨੀ ਫਸਟ ਕਲਾਸ ਬਣਦੀ ਹੈ। ਅੱਜ ਆਪਾਂ ਆਓ ਵੀਡੀਓ ਬਣਾਉਂਦੇ ਆ ਮਸਰਾਂ ਦੀ ਦਾਲ ਤੇ। ਮਸਰਾਂ ਦੀ ਦਾਲ ਮੈਂ ਲਈ ਆ 200 ਗ੍ਰਾਮ। 200 ਗ੍ਰਾਮ ਮੈਂ ਦਾਲ ਜਿਹੜੀ ਆ ਉਹ ਮੈਂ ਲੈ ਲਈ ਆ। ਤੇ ਆਓ ਤੁਹਾਨੂੰ ਮੈਂ ਵਿਖਾਨੀ ਆ ਵੀ ਕਿੱਦਾਂ ਜਿਹੜੀ 5 ਮਿੰਟਾਂ 'ਚ ਤਿਆਰ ਹੁੰਦੀ ਆ। ਇਹ ਵੀ ਨਹੀਂ ਕਿ ਜ਼ਿਆਦਾ ਟਾਈਮ ਲੱਗਦਾ, ਨਹੀਂ। ਸਭ ਤੋਂ ਜਲਦੀ ਤੇ ਸਭ ਤੋਂ ਫਸਟ ਕਲਾਸ ਦਾਲ ਇੱਦਾਂ ਤਿਆਰ ਹੁੰਦੀ ਜਿੱਦਾਂ ਮੈਂ ਇਹ ਕਰੂੰਗੀ। ਤੁਸੀਂ ਇਹ ਵੀਡੀਓ ਜ਼ਰੂਰ ਵੇਖਿਓ ਤੇ ਆਪਾਂ ਇਹ ਦਾਲ ਜਿਹੜੀ ਆ ਤਿਆਰ ਕਰਨੀ ਆ। ਹੁਣ ਆਪਾਂ ਇੱਕ ਕੜਾਹੀ ਧਰ ਦਿੱਤੀ ਆ, ਜਿਹਦੇ ਵਿੱਚ ਮੈਂ ਥੋੜ੍ਹਾ ਜਿਹਾ ਤੇਲ ਪਾਇਆ। ਵੇਖੋ, ਅੱਧੀ ਕੜਛੀ ਤੇਲ ਦੀ ਪਾਤੀ ਆ, ਕੱਢ ਲਿਆ ਤੇਲ ਮੈਂ। ਥੋੜ੍ਹਾ ਜਿਹਾ ਮੈਂ ਰਿਫਾਇੰਡ ਤੇਲ ਪਾਤਾ ਏ। ਸਭ ਤੋਂ ਜਲਦੀ ਦਾਲ ਬਣਾਉਣੀ ਹੋਵੇ ਤੇ ਇੱਦਾਂ ਬਣਾਇਆ ਕਰੋ, ਬਹੁਤ ਜਲਦੀ ਬਣਦੀ ਆ, ਮਿੰਟੋ ਮਿੰਟੀ। ਆਹ ਪਿਆਜ਼ ਕੱਟਿਆ ਆ ਇੱਕ, ਆਹ ਆਪਣਾ ਲਸਣ ਕੱਟਿਆ, ਤਿੰਨ ਚਾਰ ਗੰਢੀਆਂ, ਅਦਰਕ ਆ ਤੇ ਤਿੰਨ ਚਾਰ ਹਰੀਆਂ ਮਿਰਚਾਂ ਆ। ਤੇ ਮਿਰਚਾਂ ਤੁਸੀਂ ਜਿੰਨੀਆਂ ਖਾ ਸਕਦੇ ਹੋ ਓਨੀਆਂ ਪਾਓ। ਇਹ ਕੜ੍ਹੀ ਪੱਤਾ ਵਿਖਾਤਾ ਤੁਹਾਨੂੰ ਥੋੜ੍ਹਾ ਜਿਹਾ, ਟਮਾਟਰ ਵਿਖਾਤਾ ਇੱਕ ਕੱਟਿਆ ਹੋਇਆ। ਤੇ ਆਓ ਆਪਾਂ ਦਾਲ ਬਣਾਉਂਦੇ ਹਾਂ ਸਭ ਤੋਂ ਜਲਦੀ। ਆਹ ਦੇਖੋ ਜੀ, 10 ਮਿੰਟ ਹੋ ਗਏ ਮੈਨੂੰ ਦਾਲ ਭਿਉਂ ਕੇ ਰੱਖੀ ਨੂੰ। 200 ਗ੍ਰਾਮ ਦਾਲ ਆ ਮੇਰੇ ਕੋਲ। ਤੇ ਇਹ ਮੈਨੂੰ 10-15 ਮਿੰਟ ਹੋ ਗਏ ਆ ਘੱਟੋ ਘੱਟ ਵੀ ਇਹਨੂੰ ਭਿੱਜੀ ਨੂੰ। ਦਾਲ ਭਿਉਂ ਕੇ ਰੱਖੀ ਸੀ ਮੈਂ। ਆਹ ਜਿਹੜਾ ਲਸਣ ਸੀ ਮੇਰੇ ਕੋਲ, ਇਹ ਮੈਂ ਪਾਤਾ ਹੁਣ ਕੜਾਹੀ ਦੇ ਵਿੱਚ। ਤੇ ਆਪਾਂ ਨਾ ਥੋੜ੍ਹਾ ਥੋੜ੍ਹਾ ਕਰਕੇ ਮਾੜਾ ਮਾੜਾ ਸੇਕ ਜਿਹੜਾ ਆ ਇਹ ਲਵਾਉਂਦੇ ਜਾਵਾਂਗੇ ਚੀਜ਼ਾਂ ਨੂੰ। ਉਸ ਤਰ੍ਹਾਂ ਹੀ ਆਪਾਂ ਵਧੀਆ ਤਰ੍ਹਾਂ ਇੱਕ ਫਸਟ ਕਲਾਸ ਚੀਜ਼ ਬਣਾਉਣੀ ਆ। ਇਹ ਦੇਖੋ, ਆਪਾਂ ਨਾਲ ਹੀ ਅਦਰਕ ਵੀ ਪਾਤਾ ਏ। ਥੋੜ੍ਹਾ ਜਿਹਾ ਸੇਕ ਇਹਨਾਂ ਦੋਨਾਂ ਚੀਜ਼ਾਂ ਨੂੰ ਲਵਾ ਦਿੰਦੇ ਆ। ਤੁਸੀਂ ਇਹ ਨਾ ਸੋਚਿਓ ਕਿ ਜੀਰਾ ਨਹੀਂ ਪਾਇਆ, ਆਹ ਨਹੀਂ ਪਾਇਆ, ਕੁਛ ਨਹੀਂ, ਸਭ ਕੁਛ ਹੀ ਪੈਣਾ, ਵੇਖਿਓ ਤੁਸੀਂ। ਇਹ ਦਾਲ ਹੀ ਇਸ ਤਰੀਕੇ ਨਾਲ ਬਣਨੀ ਆ ਕਿ ਸਾਰਾ ਕੁਛ ਹੀ ਪਏਗਾ। ਤੇ ਬਣੇਗੀ ਵੀ ਬਹੁਤ ਸਵਾਦ, ਕਿਤੇ ਭਾਵੇਂ ਚੌਲਾਂ ਨਾਲ ਖਾ ਖਾ ਵੇਖਿਓ, ਭਾਵੇਂ ਤੁਸੀਂ ਰੋਟੀਆਂ ਨਾਲ ਖਾਇਓ, ਇਹ ਬਣਦੀ ਵੀ ਬਹੁਤ ਸਵਾਦ ਹੈ। ਆਹ ਦੇਖੋ, ਲਾਲ ਹੋ ਗਏ ਨਾ ਥੋੜ੍ਹੇ ਥੋੜ੍ਹੇ, ਅਦਰਕ ਤੇ ਲਸਣ ਜਿਹੜਾ ਥੋੜ੍ਹਾ ਥੋੜ੍ਹਾ ਲਾਲ ਹੋ ਗਿਆ। ਹੁਣ ਅਸੀਂ ਇਹਦੇ 'ਚ ਪਿਆਜ਼ ਪਾ ਦੇਵਾਂਗੇ, ਕਿਉਂਕਿ ਅਦਰਕ ਲਸਣ ਜਿਹੜਾ ਕੱਚਾ ਰਹਿ ਜਾਂਦਾ ਦਾਲ ਦੇ ਵਿੱਚ, ਕੱਚਾ ਜਿਹੜਾ ਹੁੰਦਾ ਨਾ, ਉਹ ਨਹੀਂ ਠੀਕ ਹੁੰਦਾ। ਤੇ ਆਹ ਆਪਾਂ ਕੜ੍ਹੀ ਪੱਤਾ ਵੀ ਨਾਲ ਹੀ ਪਾ ਦੇਵਾਂਗੇ। ਦਾਲ ਇਸ ਤਰ੍ਹਾਂ ਬਣਾਇਓ ਮੇਰੀ ਵੀਡੀਓ ਵੇਖ ਕੇ ਨਾ, ਇਹ ਦਾਲ ਇਸ ਤਰ੍ਹਾਂ ਬਣਾਓਗੇ ਨਾ ਤੇ ਤੁਸੀਂ ਸੱਚੀ ਗੱਲ ਆ ਕਿ ਕਿੰਨੀ ਕਿੰਨੀ ਦਾਲ ਉੱਦਾਂ ਹੀ ਪੀ ਜਾਣੀ ਆ। ਤੇ ਇਹ ਬਹੁਤ ਵਧੀਆ ਏ ਤੇ ਬਹੁਤ ਫਸਟ ਕਲਾਸ ਏ। ਇਹ ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ।
ਸਾਰੀਆਂ ਚੀਜ਼ਾਂ ਨੂੰ ਇੱਦਾਂ ਉਲਟ ਪੁਲਟ ਕਰਕੇ ਹਿਲਾ ਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਲਵਾਂਗੇ। ਆਹ ਦੇਖੋ ਕਿੱਦਾਂ ਦਾ ਤੁਹਾਨੂੰ ਤੜਕਾ ਵਿਖਾਤਾ। ਆਹ ਦੇਖੋ, ਬਹੁਤ ਜ਼ਿਆਦਾ ਨਹੀਂ ਸਾੜਨਾ, ਬਹੁਤ ਜ਼ਿਆਦਾ ਨਹੀਂ ਕੱਚਾ ਰੱਖਣਾ। ਹੁਣ ਅਸੀਂ ਟਮਾਟਰ ਵੀ ਪਾ ਦੇਵਾਂਗੇ ਜਿਹੜਾ ਕੱਟ ਕੇ ਰੱਖਿਆ ਸੀ। ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਸੇਕ ਲਵਾਵਾਂਗੇ, ਚੰਗੀ ਤਰ੍ਹਾਂ ਜਰਾ ਕੁ ਭੁੰਨ ਲਵਾਂਗੇ। ਆਹ ਦੇਖੋ, ਟਮਾਟਰ ਮੇਰਾ ਭੁੱਜ ਗਿਆ। ਇੱਕ ਵਿੱਚ ਕੜ੍ਹੀ ਪੱਤਾ ਪਾ ਦੇਵਾਂਗੇ ਦੂਜਾ, ਤੇਜ਼ ਪੱਤਾ, ਸੌਰੀ, ਤੇਜ਼ ਪੱਤਾ ਇਹ। ਹੁਣ ਅੱਧਾ ਚਮਚਾ ਮੈਂ ਹਲਦੀ ਦਾ ਪਾਇਆ ਜੇ, ਅੱਧਾ ਹੀ ਚਮਚਾ ਨਮਕ ਦਾ ਪਾਇਆ ਜੇ। ਆਹ ਮੈਂ ਧਨੀਆ ਪਾਊਡਰ ਪਾਇਆ ਅੱਧਾ ਚਮਚਾ, ਆਹ ਮੈਂ ਜੀਰਾ ਪਾਊਡਰ ਪਾਇਆ ਅੱਧਾ ਚਮਚਾ। ਇਹ ਮੈਂ ਚਿੱਲੀ ਫਲੇਕਸ ਪਾਇਆ ਥੋੜ੍ਹਾ ਜਿਹਾ। ਇਹ ਮੈਂ ਕਾਲੀ ਮਿਰਚ ਦਾ ਪਾਊਡਰ ਪਾਇਆ ਅੱਧਾ ਚਮਚਾ। ਹੁਣ ਮੈਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਕੇ ਤੇ ਫਿਰ ਮੈਂ ਥੋੜ੍ਹਾ ਜਿਹਾ ਪਾਣੀ ਪਾਵਾਂਗੀ ਇਹਨਾਂ ਦੇ ਵਿੱਚ। ਮਸਾਲੇ ਜਿਹੜੇ ਹੁੰਦੇ, ਮਿਰਚ ਮਸਾਲਾ, ਇਹ ਤੁਸੀਂ ਆਪਣੀ ਮਰਜ਼ੀ ਨਾਲ ਵੀ ਪਾ ਸਕਦੇ ਹੋ ਕਿ ਕਿੰਨਾ ਤੁਸੀਂ ਖਾਂਦੇ ਜੇ। ਆਹ ਦੇਖੋ, ਪਾਣੀ ਪਾ ਤਾ ਥੋੜ੍ਹਾ ਜਿਹਾ। ਇਹ ਮਸਾਲੇ ਜਿਹੜੇ ਸਾਰੇ ਫੁੱਲ ਜਾਣੇ ਨੇ ਤੇ ਵਧੀਆ ਐਨ ਪੱਕ ਜਾਣੇ ਨੇ ਵਧੀਆ ਤਰ੍ਹਾਂ। ਆਪਾਂ ਜਿਹੜੀ ਕੂਕਰ 'ਚ ਦਾਲਾਂ ਨੂੰ ਸੀਟੀਆਂ ਮਰਾਉਂਦੇ ਰਹਿੰਦੇ ਹਾਂ, ਦਾਲਾਂ ਬਣਾਉਂਦੇ ਰਹਿੰਦੇ ਹਾਂ, ਉਹ ਚੀਜ਼ ਨਾਲੋਂ ਇਹ ਕਿਤੇ ਵਧੀਆ ਬਣਦੀ ਆ। ਉਹ ਤਾਂ ਇੰਨੀ ਕੁ ਗਲ ਜਾਂਦੀ ਆ ਉਹ ਵਾਲੀ ਦਾਲ, ਕੜ੍ਹੀ ਦਾ ਵੀ ਨਹੀਂ ਪਤਾ ਲੱਗਦਾ ਵੀ ਵੇਸਣ ਦੀ ਕੜ੍ਹੀ ਹੈ ਕਿ ਦਾਲ ਹੈ। ਤੇ ਆਹ ਵੇਖੋ ਤੁਸੀਂ, ਇਹ ਜਿਹੜਾ ਖਾਊਗਾ ਕਹੇਗਾ ਵਾਕਿਆ ਹੀ ਕਿਹੜੀ ਚੀਜ਼ ਦੀ ਦਾਲ ਆ, ਝੱਟ ਪਹਿਚਾਣ ਕਰੂਗਾ ਉਹ। ਇਸ ਤਰ੍ਹਾਂ ਦਾਲ ਬਣਾਇਆ ਕਰੋ। ਇਹ ਜਿਹੜੀ ਦਾਲ ਹੁੰਦੀ ਹੈ ਨਾ, ਇਹ ਜਲਦੀਬਾਜ਼ੀ ਵਾਲੀ ਦਾਲ ਹੈ, ਛੇਤੀ ਬਣ ਜਾਂਦੀ ਹੈ, ਮਿੰਟ ਨਹੀਂ ਲਾਉਂਦੀ ਇਹ। ਆਪਾਂ ਹੁਣ ਨਾ ਤੁਹਾਡੇ ਸਾਹਮਣੇ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ, ਵੇਖਿਆ, ਇੱਕੋ ਹੀ ਗਲਾਸ ਪਾਣੀ ਦਾ ਪਾਇਆ ਮੈਂ। ਇਹਦੇ ਵਿੱਚ ਮੈਂ ਰਿੰਨ੍ਹ ਲੈਣੀ ਆ ਪਹਿਲਾਂ, ਕਿਉਂਕਿ ਜੇ ਮੈਂ ਬਹੁਤਾ ਪਾਣੀ ਪਾ ਤਾ ਤੇ ਕੜਾਹੀ ਦੇ ਝੱਗ ਜਿਹੜੀ ਤਾਂਹ ਤੱਕ ਆ ਜਾਣੀ ਹੈ। ਤੇ ਆਪਾਂ ਉਹ ਕੰਮ ਕਰਦੇ ਹਾਂ ਜਿਹੜਾ ਚੰਗਾ, ਭਾਂਡੇ ਵੀ ਨਾ ਲਿਬੜਨਗੇ, ਸਾਫ਼ ਰਹਿਣਗੇ। ਤੇ ਦਾਲ ਵੇਖੋ ਤਿਆਰ ਹੋ ਗਈ ਆ। ਤੇ ਇਹਦੇ ਵਿੱਚ ਆਪਾਂ ਪਾਣੀ ਜੇ ਲੋੜ ਹੋਈ ਤੇ ਪਾਣੀ ਪਾ ਦਾਂਗੇ, ਨਹੀਂ ਤੇ ਉਹੀ ਪਾਣੀ ਬਹੁਤ ਸੀ। ਤੇ ਹੁਣ ਦਾਲ ਗਈ ਆ ਬਣ, ਇਹਨੂੰ ਆਪਾਂ ਸਾਈਡ 'ਤੇ ਕਰਕੇ ਤੇ ਅਜੇ ਇੱਕ ਚੀਜ਼ ਰਹਿੰਦੀ ਆ, ਉਹ ਤੁਹਾਨੂੰ ਵਿਖਾਉਂਦੇ ਆ ਹੁਣ। ਹੁਣ ਦਾਲ ਦਾ ਜਿਹੜਾ ਟੇਸਟ ਬਣਨਾ, ਉਹ ਹੁਣ ਬਣਨਾ। ਹੁਣ ਤੁਸੀਂ ਦੇਖਿਓ ਵੀ ਆਪਾਂ ਕੀ ਕਰਦੇ ਆ ਦਾਲ ਬਣਾਉਣ ਵਾਸਤੇ। ਇਹ ਆਪਾਂ ਗੈਸ ਬਾਲ ਲਿਆ ਦੁਬਾਰਾ। ਦਾਲ ਨੂੰ ਡੂੰਘੇ ਦੇ ਵਿੱਚ ਕੱਢ ਦਿੱਤਾ ਤੇ ਰਿਫਾਇੰਡ ਤੇਲ ਪਾ ਲਿਆ ਆਪਾਂ ਅੱਧੀ ਕੜਛੀ।
ਫਰਾਈ ਪੈਨ ਦੇ ਵਿੱਚ। ਇਹ ਛੋਟਾ ਜਿਹਾ ਫਰਾਈ ਪੈਨ ਆ, ਇਹਦੇ ਨਾਲ ਚਾਹ ਵੀ ਪਾ ਲੈਂਦੇ ਆ ਤੇ ਤੜਕਾ ਵੀ ਲਾ ਲੈਂਦੇ ਆ। ਆਹ ਹੁਣ ਨਾ ਮੇਰੇ ਕੋਲ ਜਿਹੜੀ ਹੁੰਦੀ ਨਾ ਸਰਸੋਂ, ਸਰ੍ਹੋਂ ਜਿਹਨੂੰ ਬੋਲਦੇ ਆ, ਉਹ ਆ ਇੱਕ ਚਮਚਾ, ਜੀਰੇ ਦਾ ਇੱਕ ਚਮਚਾ ਤੇ ਇੱਕ ਮੇਰੇ ਕੋਲ ਲਾਲ ਮਿਰਚ ਹੈ ਸੁੱਕੀ। ਇਹ ਤਿੰਨੇ ਚੀਜ਼ਾਂ ਮੈਂ ਇਹਦੇ ਵਿੱਚ ਪਾ ਤੀਆਂ ਤੇਲ ਦੇ। ਇੱਕ ਤੜਕਾ ਆਪਾਂ ਇਹ ਦੇਵਾਂਗੇ ਤੇ ਇੰਨੀ ਫਸਟ ਕਲਾਸ ਚੀਜ਼ ਬਣੂਗੀ ਕਿ ਮੈਂ ਕਹਿੰਦੀ ਵੀ ਦਾਲ ਮੰਗ ਮੰਗ ਕੇ ਖਾਣਗੇ। ਇੰਨੀ ਸਵਾਦ ਦਾਲ ਦਿੰਦੀ ਆ ਇਹ, ਟੇਸਟ ਇਹਦਾ ਬਣਦਾ ਵਾ ਦਾਲ ਦਾ, ਇੰਨੀ ਸਵਾਦ ਹੁੰਦੀ ਆ ਇਹ। ਥੋੜ੍ਹੀ ਜਿਹੀ ਆਪਾਂ ਹੁਣ ਦੇਗੀ ਮਿਰਚ ਰੰਗ ਵਾਸਤੇ ਪਾ ਦਿੰਦੇ ਆ। ਨਾ ਵੀ ਪਾਉਂਦੇ ਤਾਂ ਵੀ ਕੋਈ ਨਹੀਂ, ਪਰ ਦੇਗੀ ਮਿਰਚ ਪਾਤੀ ਆ ਕਿਉਂਕਿ ਬਹੁਤ ਵਧੀਆ ਚੀਜ਼ ਆ ਇਹ। ਤੇ ਆਹ ਦੇਖੋ, ਵੈਰੀ ਗੁੱਡ, ਇੱਦਾਂ ਤੜਕਾ ਲੱਗਦਾ ਦਾਲ ਨੂੰ। ਵੇਖ ਲਓ, ਆਹ ਇਹ ਦਾਲ। ਮੈਂ ਹੁਣ ਤੁਹਾਨੂੰ ਕੜਛੀ ਮਾਰ ਕੇ ਵਿਖਾ ਵੀ ਦਊਂਗੀ ਕਿ ਇਹ ਮਾਸਾ ਵੀ ਉਹੋ ਜਿਹੀ ਨਹੀਂ, ਕੜ੍ਹੀ ਨਹੀਂ ਬਣੀ ਹੈਗੀ ਵੇਸਣ ਦੀ, ਇਹ ਦਾਲ ਹੈ। ਤੇ ਤੁਸੀਂ ਚੰਗੀ ਤਰ੍ਹਾਂ ਵੇਖੋ, ਇਹਦੇ ਪੂਰੇ ਤੁਹਾਨੂੰ ਹਰ ਚੀਜ਼ ਨਜ਼ਰ ਆਊਗੀ। ਆਹ ਦੇਖੋ, ਇਹੋ ਹੀ ਪਹਿਚਾਣ ਹੁੰਦੀ ਦਾਲ ਦੀ। ਦਾਲ ਜਿਹੜੀ ਬਹੁਤ ਜ਼ਿਆਦਾ ਆਪਾਂ ਘੋਲ ਦਿੰਦੇ, ਸੀਟੀਆਂ ਮਰਾ ਮਰਾ ਕੇ ਕਮਲੀ ਕਰ ਦਿੰਦੇ ਆ, ਉਹਦੇ ਨਾਲੋਂ ਇੱਦਾਂ ਬਣਾਇਆ ਕਰੋ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਆਹ ਦੇਖੋ ਕਿੰਨੀ ਪਿਆਰੀ ਆ ਬਣੀ, ਵਧੀਆ ਬਣੀ ਆ ਦਾਲ। ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਮੇਰੀ ਹਿੰਮਤ ਵਧਾਈ ਬਹੁਤ ਹੁੰਦੀ ਆ। ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਵੀਡੀਓ ਸਭ ਤੋਂ ਪਹਿਲਾਂ ਮਿਲ ਜਿਆ ਕਰੇਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਗੁੱਡ ਬਾਏ।